ਚਮਕਾਉਣ ਵਾਲੇ।
ਅਸੀਂ ਵਾਰਸ ਹਾਂ ਬਾਬਾ ਦੀਪ ਸਿੰਘ ਦੇ, ਅਸੀਂ ਵਾਰਸ ਹਾਂ ਬਾਬਾ ਦੀਪ ਸਿੰਘ ਦੇ, ਇਹੋ ਕਰਦੇ ਹਾਂ ਇਕਰਾਰ ਲੋਕੋ। ਓਏ ਇੱਥੇ ਹੱਸ ਹੱਸ ਜਾਨਾਂ ਵਾਰ ਜਾਂਦੇ, ਨਹੀਂਓ ਕਰਦੇ ਰਤਾ ਪਰਵਾਹ ਲੋਕੋ, ਨਹੀਂਓ ਕਰਦੇ ਰਤਾ ਪਰਵਾਹ ਲੋਕੋ।
ਹੋ ਬਾਜਾਂ ਵਾਲਿਆ ਤੇਰੇ ਸਕੂਲ ਅੰਦਰ, ਕਲਗੀਆਂ ਵਾਲਿਆ ਤੇਰੇ ਸਕੂਲ ਅੰਦਰ, ਹੋ ਪਤਾ ਲੱਗਿਆ ਲੱਗਦੀ ਫੀਸ ਕੋਈ ਨਾ। ਹੋ ਸੋਭਾ ਸੁਣ ਕੇ ਮੈਂ ਮੀਆਂ ਹੋਇਆ ਦਾਖਲ, ਸਿਫਤ ਸੁਣ ਕੇ ਮੈਂ ਮੀਆਂ ਹੋਇਆ ਦਾਖਲ, ਪੜਨ ਵਾਲੇ ਕੋਈ ਵੀਹ ਤੇ ਤੀਸ ਕੋਈ ਨਾ।
ਵਾਹ ਜੀ ਵਾਹ।
ਮਾਰੀ ਨਿਗਾਹ ਵਿੱਚ ਜਮਾਤ ਦੇ ਅੰਦਰ, ਤੇ ਪੜਨ ਵਾਲਿਆਂ ਦੇ ਧੜਾਂ ਤੇ ਸੀਸ ਕੋਈ ਨਾ। ਬਾਜਾਂ ਵਾਲਿਆ ਤੇਰੀਆਂ ਤੂੰ ਜਾਣੇ, ਤੇ ਕਰ ਸਕਦਾ ਦਾਤਾ ਤੇਰੀ ਰੀਸ ਕੋਈ ਨਾ।
ਹੋ ਦਮ ਦਿੱਤਿਆਂ ਬਾਝ ਨੀ ਦਮ ਮਿਲ ਧੋਣੇ ਧੋਤਿਆਂ ਬਾਝ ਨੀ ਧੋਏ ਜਾਂਦੇ, ਬਿਨਾਂ ਖੁਸ਼ੀ ਤੇ ਹੱਸਿਆ ਨਹੀਂ ਜਾਂਦਾ, ਤੇ ਬਾਝ ਗਮਾਂ ਦੇ ਰੋਣੇ ਨਹੀਂ ਰੋਏ। ਓ ਦਰਦਾਂ ਬਾਝ ਨਾ ਸੀਨੇ ਵਿੱਚ ਛੇਕ ਪੈਂਦੇ, ਛੇਕਾਂ ਬਾਝ ਨਾ ਮੋਤੀ ਪਰੋਏ ਜਾਂਦੇ। ਓ ਲੱਗੇ ਦਾਗ ਗੁਲਾਮੀ ਦੇ ਕੌਮ ਅੰਦਰ, ਆ ਅਣਖੀ ਯੋਧਿਆਂ ਬਾਝ ਨਹੀਂ ਧੋਏ ਜਾਂਦੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਹਉ ਛੱਡ ਗੜ੍ਹੀ ਚਮਕੌਰ ਦੀ, ਬਈ ਛੱਡ ਗੜ੍ਹੀ ਚਮਕੌਰ ਦੀ, ਤੁਰ ਚੱਲਿਆ ਮਾਹੀ। ਛੱਡ ਗੜ੍ਹੀ ਚਮਕੌਰ ਦੀ, ਤੁਰ ਚੱਲਿਆ ਮਾਹੀ, ਮਿੱਠਾ ਕਰਕੇ ਮੰਨ ਲਿਆ ਸੀ ਹੁਕਮ ਇਲਾਹੀ। ਰਾਤ ਹਨੇਰੀ ਕੜਕਦੀ ਬਿਜਲੀ ਅਸਮਾਨੀ, ਮਾਛੀਵਾੜੇ ਪਹੁੰਚ ਗਏ ਪੁੱਤਰਾਂ ਦੇ ਦਾਨੀ, ਮਾਛੀਵਾੜੇ ਪਹੁੰਚ ਗਏ ਪੁੱਤਰਾਂ ਦੇ ਦਾਨੀ। ਹੋ ਘੋੜੀ ਚੜ੍ਹ ਗਏ ਮੌਤ ਦੀ, ਅੱਖੀਆਂ ਦੇ ਤਾਰੇ, ਮੌਤ ਦੀ ਅੱਖੀਆਂ ਦੇ ਤਾਰੇ, ਵੱਜਦੇ ਵਿੱਚ ਚਮਕੌਰ ਦੇ ਰਣਜੀਤ ਨਗਾਰੇ। ਵੱਡ ਵੱਡ ਸੱਥਰ ਪਾ ਦਿੱਤੇ, ਉੱਥੇ ਵੱਡ ਵੱਡ ਸੱਥਰ ਪਾ ਦਿੱਤੇ, ਕਰ ਜੰਗ ਮੈਦਾਨੀ, ਮਾਛੀਵਾੜੇ ਪਹੁੰਚ ਗਏ ਪੁੱਤਰਾਂ ਦੇ ਦਾਨੀ। ਉਹ ਮਾਛੀਵਾੜੇ ਪਹੁੰਚ ਗਏ ਪੁੱਤਰਾਂ ਦੇ ਦਾਨੀ।
ਕੌਮ ਦਾ ਕਰਜ਼ ਸਿਰ ਤੋਂ ਉਹ ਸਮੇਂ ਸਮੇਂ ਖੁਦ ਆਪ ਉਤਾਰਦੇ ਰਹੇ। ਕਲਗੀਧਰ ਕੌਮ ਦਾ ਕਰਜ਼ ਸਿਰ ਤੋਂ ਸਮੇਂ ਸਮੇਂ ਖੁਦ ਆਪ ਉਤਾਰਦੇ ਰਹੇ। ਓਏ ਲੋੜ ਪਈ ਪਿਤਾ ਦੀ ਪਿਤਾ ਦਿੱਤਾ, ਲੋੜ ਪਈ ਪੁੱਤਰਾਂ ਦੀ ਪੁੱਤ ਵਾਰਦੇ ਰਹੇ। ਆਪਣੇ ਸਿੰਘਾਂ ਨੂੰ ਆਖਦੇ ਸੁਣੋ ਸਿੰਘੋ, ਓਏ ਆਪਣੇ ਕਰਜ਼ ਨੂੰ ਐਦਾਂ ਚੁਕਾਈਦਾ ਏ। ਆ ਕੌਮ ਰੱਖਣੇ ਦੀ ਜੇਕਰ ਜੰਝ ਚੜ੍ਹਿਆ ਏ, ਓਏ ਫਿਰ ਪੁੱਤਾਂ ਦਾ ਨਿਉਂਦਰਾ
ਪਾਈਦਾ ਏ।
ਹੋ ਨਾ ਹੱਥ ਦੇ ਵਿੱਚ ਬਾਜ ਸੀ, ਨਾ ਕਲਗੀ ਤੋੜਾ, ਨੰਗੇ ਪੈਰੀ ਚੱਲ ਪਏ, ਨਾ ਜੋੜਾ ਘੋੜਾ। ਉਦਣ ਨਾ ਹੱਥ ਦੇ ਵਿੱਚ ਬਾਜ ਸੀ, ਨਾ ਕਲਗੀ ਤੋੜਾ, ਨੰਗੇ ਪੈਰੀ ਚੱਲ ਪਏ, ਨਾ ਜੋੜਾ ਘੋੜਾ। ਉਹ ਜਾਮਾ ਲੀਰੋ ਲੀਰ ਸੀ, ਉਦਣ ਜਾਮਾ ਲੀਰੋ ਲੀਰ ਸੀ, ਨਾ ਤੀਰ ਨਿਸ਼ਾਨੀ। ਮਾਛੀਵਾੜੇ ਪਹੁੰਚ ਗਏ ਪੁੱਤਰਾਂ ਦੇ ਦਾਨੀ, ਮਾਛੀਵਾੜੇ ਪਹੁੰਚ ਗਏ ਪੁੱਤਰਾਂ ਦੇ ਦਾਨੀ।
ਹੱਸ ਹੱਸ ਕੇ ਪਰਿਵਾਰ ਵਾਰ ਕੇ, ਕੌਮ ਦਾ ਕਰਜ਼ਾ ਸਿਰੋਂ ਤਾਰ ਕੇ, ਪੀੜ ਪੁੱਤਾਂ ਦੀ ਵਿੱਚ ਜਿਗਰ ਦੇ ਬਿਰਲਾ ਕੋਈ ਖਲੋ ਸਕਦਾ। ਮਾਂ ਗੁਜਰੀ ਤੇਰੇ ਚੰਨ ਵਰਗਾ ਚੰਨ ਹੋਰ ਕੋਈ ਨਹੀਂ ਹੋ ਸਕਦਾ। ਮਾਂ ਗੁਜਰੀ ਤੇਰੇ ਚੰਨ ਵਰਗਾ ਚੰਨ ਹੋਰ ਕੋਈ ਨਹੀਂ ਹੋ ਸਕਦਾ। ਰਾਣਾ ਜੀ, ਬਹੁਤ ਬਹੁਤ ਧੰਨਵਾਦ, ਕਿਉਂਕਿ ਬਾਬਾ ਜੀ ਨੂੰ ਬਹੁਤ ਇਤਿਹਾਸ ਯਾਦ ਹੈ।
ਨਹੀਂ, ਨਹੀਂ,
ਬਾਬਾ ਜੀ, ਬਹੁਤ ਸਤਿਕਾਰ।
ਸੁਣਾਂਗੇ, ਸੁਣਾ ਦਿਓ।
ਰੋੜਾ ਉੱਤੇ ਲੇਟਿਆ, ਜਾ ਰੋੜਾ ਉੱਤੇ ਲੇਟਿਆ, ਲਾ ਟਿੰਡ ਸਰਾਣਾ। ਜਾ ਕੇ ਰੋੜਾ ਉੱਤੇ ਲੇਟਿਆ, ਲਾ ਟਿੰਡ ਸਰਾਣਾ, ਮਿੱਠਾ ਕਰਕੇ ਮੰਨ ਲਿਆ ਸਤਿਗੁਰ ਨੇ ਭਾਣਾ। ਹਉ ਮਿੱਠਾ ਕਰਕੇ ਮੰਨ ਲਿਆ ਸਤਿਗੁਰ ਨੇ ਭਾਣਾ। ਮੁਖੜੇ ਉੱਤੇ ਉਤਰਿਆ ਮੁਖੜਾ ਸੀ ਨੂਰ ਰਹਾਨੀ। ਮਾਛੀਵਾੜੇ ਪਹੁੰਚ ਗਏ ਪੁੱਤਰਾਂ ਦੇ ਦਾਨੀ, ਮਾਛੀਵਾੜੇ ਪਹੁੰਚ ਗਏ ਪੁੱਤਰਾਂ ਦੇ ਦਾਨੀ।
ਉਹ ਦੁਨੀਆ ਤਾਂ ਲੜਦੀ ਏ ਜਾਂ ਤਖਤ ਜਾਂ ਤਾਜ ਲਈ, ਉਹ ਦੁਨੀਆ ਤਾਂ ਲੜਦੀ ਏ ਜਾਂ ਤਖਤ ਜਾਂ ਤਾਜ ਲਈ, ਦਸ਼ਮੇਸ਼ ਪਿਤਾ ਲੜਿਆ ਇਸ ਪੱਗ ਦੀ ਲਾਜ ਲਈ।
ਲਾਜ ਦੇ ਲਈ।
ਦਸ਼ਮੇਸ਼ ਪਿਤਾ ਲੜਿਆ ਇਸ ਪੱਗ ਦੀ ਲਾਜ ਲਈ। ਇਸ ਪੱਗ ਦੀ ਖਾਤਰ ਹੀ ਸਾਜੇ ਪੰਜ ਪਿਆਰੇ ਸੀ, ਇਹ ਪੱਗ ਦੀ ਖਾਤਰ ਵਾਰੇ ਅੱਖੀਆਂ ਦੇ ਤਾਰੇ। ਜਿੰਦਗਾਨੀ ਹਸਨਪੁਰੀ ਓਏ ਪੱਗ ਲੇਖੇ ਲਾਈਏ, ਸਰਬੰਸ ਲੌਟਾ ਦਿੱਤਾ ਪਰ ਪੱਗ ਬਚਾਈਏ। ਸਰਕਾਰੇ ਇਹਨੂੰ ਪੱਗ ਨਾ ਸਮਝ ਲੈਣਾ ਕੋਈ ਰਸਮ ਰਿਵਾਜ ਲਈ, ਦਸ਼ਮੇਸ਼ ਪਿਤਾ ਲੜਿਆ ਇਸ ਪੱਗ ਦੀ ਲਾਜ ਲਈ। ਦਸ਼ਮੇਸ਼ ਪਿਤਾ ਲੜਿਆ ਇਸ ਪੱਗ ਦੀ ਲਾਜ ਲਈ।
ਹੋ ਜੋਰੇ ਸਿੰਘਾ ਸਤਿਗੁਰੂ, ਜੋਰੇ ਸਿੰਘਾ ਸਤਿਗੁਰੂ ਚੱਕ ਦੇਣ ਭੁਲੇਖਾ, ਧਰਮ ਰਾਜ ਨਹੀਂ ਮੰਗਦਾ ਗੁਰਸਿੱਖ ਤੋਂ ਲੇਖਾ। ਹੋ ਜੋਰੇ ਸਿੰਘਾ ਸਤਿਗੁਰੂ ਚੱਕ ਦੇਣ ਭੁਲੇਖਾ, ਧਰਮ ਰਾਜ ਨਹੀਂ ਮੰਗਦਾ ਗੁਰਸਿੱਖ ਤੋਂ ਲੇਖਣੀ ਸੀ।